ਆ ਲਾਡੋ ਵੀ ਆ ਗਈ ਹੈ।
ਹਾਂਜੀ ਹਾਂਜੀ, ਇਹ ਲਾਡੋ ਆ ਜੀ, ਬਹੁਤ ਪਿਆਰ ਕਰਦੀ ਆ।
ਬਹੁਤ ਪਿਆਰ ਕਰਦੀ ਜੀ ਇਹਨਾਂ ਨੂੰ ਬਹੁਤ ਪਿਆਰ।
ਇਹਦੇ ਘੁੰਗਰੂ ਵੀ ਪਵਾਏ ਹੋਏ ਆ।
ਹਾਂ।
ਓਕੇ, ਸੋ ਇਹ ਸ਼ੌਕੀਆ ਤੌਰ ਤੇ ਰੱਖੀ ਹੋਈ ਹੈ?
ਹਾਂਜੀ, ਸ਼ੌਕੀਆ ਤੌਰ ਤੇ ਰੱਖੀ ਹੋਈ ਆ। ਇਹ ਆਪਣੇ ਚਾਚਾ ਜੀ ਨੂੰ ਬਹੁਤ ਸ਼ੌਂਕ ਆ ਘੋੜੀਆਂ ਰੱਖਣ ਦਾ।
ਅੱਛਾ।
ਅਜੇ ਦੋ ਘੋੜੀਆਂ ਹੋਰ ਲੈ ਕੇ ਆ ਰਹੇ ਆ ਨਾ, ਤੇ ਉਹਨਾਂ ਨੂੰ ਬਹੁਤ ਸ਼ੌਂਕ ਆ, ਉਹ ਰੱਖਦੇ ਨੇ।
ਹੂੰ। ਓਕੇ।
ਮਹਾਰਾਜ ਦੀ ਕਿਰਪਾ ਨਾਲ ਅੱਜ ਸਾਡੇ ਤੇ ਉਹ ਟਾਈਮ ਆ, ਆਪਾਂ ਉਹ ਚੀਜ਼ਾਂ ਕਰ ਰਹੇ ਹਾਂ।
ਹਾਂ।
ਪਰ ਉਦੋਂ ਨਹੀਂ ਸੀ ਪਤਾ ਕਰਨਾ ਕੀ ਹੈ।
ਜੀ।
ਉਦੋਂ ਬਸ ਧਰਮਿੰਦਰ ਹੁਣਾਂ ਦੀ ਇੰਟਰਵਿਊ ਦੇਖ ਕੇ ਇੰਨਾ ਹੀ ਪਤਾ ਸੀ ਵੀ ਭੱਜ ਕੇ ਹੀ ਬੰਦਾ ਸਟਾਰ ਬਣਦਾ, ਇਹ ਨਹੀਂ ਪਤਾ ਕਿਵੇਂ ਬਣਦਾ।
ਅੱਛਾ।
ਘਰੋਂ ਭੱਜ ਜਾਓ, ਫੇਰ ਤੁਸੀਂ ਸਟਾਰ ਬਣੋਗੇ। ਪਰ ਮੈਨੂੰ ਸੀਗਾ ਵੀ ਜਾਂ ਤੇ ਬੰਬੇ ਜਾਵਾਂ
ਹੂੰ।
ਉਹ ਵੀ ਤੇ ਮੈਂ
ਜਾਂ ਮੈਂ ਚੰਡੀਗੜ੍ਹ ਜਾਵਾਂ, ਪਰ ਮੈਨੂੰ ਉਦੋਂ ਅਸਲ 'ਚ ਪਤਾ ਹੀ ਨਹੀਂ ਸੀ ਆਪਾਂ ਨੇ ਕਰਨਾ ਕੀ ਹੈ।
ਹੂੰ।
ਸੋ ਮਿਊਜ਼ਿਕ ਦੇ ਨਾਲ ਮੇਰਾ ਵਾਸਤਾ ਕਿਵੇਂ ਪਿਆ ਵੀ ਮੈਨੂੰ ਨਹੀਂ ਪਹਿਲਾਂ ਪਤਾ ਵੀ ਆਪਾਂ ਨੇ ਕਰਨਾ ਕੀ ਹੈ।
ਜੀ।
ਤੇ ਗਾਉਣ ਦਾ ਸ਼ੌਂਕ ਸੀ, ਮੈਂ ਪਹਿਲਾਂ ਵੀ ਬੜੀ ਵਾਰੀ ਗੱਲ ਕੀਤੀ, ਸ਼ੌਂਕ ਗਾਉਣ ਦਾ ਸੀ, ਜੇਬ 'ਚ ਪੈਸੇ ਨਹੀਂ, ਘਰਦਿਆਂ ਦੀ ਇੰਨੀ ਸਮਰੱਥਾ ਨਹੀਂ ਸੀ ਵੀ ਉਹ ਲਾ ਲਾ ਸਕਣ, ਕਿੱਲੇ ਕੁੱਲੇ ਵੇਚ ਦੇਣ ਆਪਣੇ ਪਿੱਛੇ ਤੇ ਆਪਾਂ ਗਾ ਲਈਏ, ਹੈ ਨਾ।
ਹਾਂ ਜੀ। ਜੀ।
ਆਪਾਂ ਨੂੰ ਐਂ ਸੀ ਵੀ ਜੇ ਗਾਉਣਾ ਤਾਂ ਤੁਹਾਨੂੰ ਮਿਊਜ਼ਿਕ ਸਿੱਖਣਾ ਪੈਣਾ, ਮਿਊਜ਼ਿਕ ਸਿੱਖੋ, ਉਹਦੇ ਬਾਅਦ ਤੁਸੀਂ ਲੋਕਾਂ ਦੇ ਮਿਊਜ਼ਿਕ ਪ੍ਰੋਡਿਊਸ ਕਰੋ, ਜਿਹੜੇ ਪੈਸੇ ਆਉਣਗੇ ਫਿਰ ਆਪਾਂ ਗਾਵਾਂਗੇ।
ਹੂੰ।
ਮਹਾਰਾਜ ਦੀ ਕਿਰਪਾ ਨਾਲ ਅੱਜ ਸਾਡੇ 'ਤੇ ਉਹ ਟਾਈਮ ਆ, ਮਹਾਰਾਜ ਦੀ ਕਿਰਪਾ ਨਾਲ ਅੱਜ ਸਾਡੇ 'ਤੇ ਉਹ ਟਾਈਮ ਆ, ਆਪਾਂ ਉਹ ਚੀਜ਼ਾਂ ਕਰ ਰਹੇ ਹਾਂ।
ਜੀ। ਹਾਂ।
ਪਰ ਉਦੋਂ ਨਹੀਂ ਸੀ ਪਤਾ ਕਰਨਾ ਕੀ ਹੈ।
ਜੀ।
ਉਦੋਂ ਬਸ ਧਰਮਿੰਦਰ ਹੁਣਾਂ ਦੀ ਇੰਟਰਵਿਊ ਦੇਖ ਕੇ ਇੰਨਾ ਹੀ ਪਤਾ ਸੀ ਵੀ ਭੱਜ ਕੇ ਹੀ ਬੰਦਾ ਸਟਾਰ ਬਣਦਾ, ਇਹ ਨਹੀਂ ਪਤਾ ਕਿਵੇਂ ਬਣਦਾ, ਘਰੋਂ ਭੱਜ ਜਾਓ ਫੇਰ ਤੁਸੀਂ ਸਟਾਰ ਬਣੋਗੇ।
ਅੱਛਾ।
ਮੈਂ ਬੜੀ ਇਹਨੂੰ ਉਂਗਲ ਲਾਈ, ਚੱਲ
ਹੂੰ।
ਤੇ ਵੇਖ ਲਓ, ਇਹ ਨਹੀਂ ਭੱਜੇ ਤੇ ਅੱਜ ਵਧੀਆ ਨਹੀਂ
ਭੱਜੀਏ ਚੱਲ ਭੱਜੀਏ।
ਆਹੋ।
ਬੈਠਾ ਆਪਣੇ ਘਰਦਿਆਂ ਕੋਲ, ਬਾਅਦ 'ਚ ਸਾਨੂੰ ਉਹਨਾਂ ਨੇ ਵਾੜਨਾ ਵੀ ਨਹੀਂ ਉਹਨਾਂ ਨੇ।
ਹੈਂ, ਹੁਣ ਵਾੜ ਲੈਂਦੇ ਆ?
ਹੁਣ ਤੇ ਵਾੜਦੇ ਆ ਸਹੀ, ਤੇ ਘਰ ਦੇ ਤੇ ਆਹ ਵੇਖੋ, ਅਸੀਂ ਤੇ ਪੂਰਾ ਪਿਆਰ ਕਰੀਦਾ ਆਪਣੀਆਂ ਮਾਵਾਂ ਨੂੰ।
ਦਿਖਾਓ।
ਹਾਂ, ਇਹ ਤੇ ਮੋਮ ਦਾ ਜੀ, ਮਾਤਾ ਦਾ ਬਣਾਇਆ ਜੀ। ਆਹ ਸਾਰਾ ਕੁ ਫੁੱਲ ਫੁੱਲ ਜੇ ਉਹਦੇ ਬਣਾਏ ਆ, ਹੋਰ ਹਿਸਾਬ ਦੇ ਟੈਟੂ, ਜਿੱਦਾਂ ਉਹ ਅਣਖੀਲੇ ਜਿਹੇ ਵੀ ਟੈਟੂ ਆਉਂਦੇ ਨੇ, ਮੈਂ ਥੋੜਾ ਬਾਹਲਾ
ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਦਾ, ਇੱਕ ਹੋਰ ਤੁਹਾਨੂੰ ਮੈਂ ਰਾਜ਼ ਦੀ ਗੱਲ ਦੱਸਦਾ।
ਜੀ।
ਇਹਦਾ ਬੰਦੇ ਦਾ ਵਿਆਹ ਹੋ ਗਿਆ, ਵਾਈਫ ਆ ਘਰੇ, ਇਹਦੇ ਕੋਲ ਇੱਕ ਬੱਚਾ ਛੋਟਾ।
ਹੂੰ।
ਇਹਨੇ ਨਹੀਂ ਉਹ ਚੀਜ਼ ਨੋਟਿਸ ਕੀਤੀ, ਇਹਨੂੰ ਨਹੀਂ ਪਤਾ ਵੀ ਮੈਂ ਨੋਟਿਸ ਕੀਤੀ ਹੋਊਗੀ ਉਹ ਚੀਜ਼, ਠੀਕ ਆ।
ਹੂੰ।
ਅਸੀਂ ਨਿਊਜ਼ੀਲੈਂਡ, ਇਹ ਨਿਊਜ਼ੀਲੈਂਡ ਦਾ ਸਿਟੀਜ਼ਨ ਆ, ਅਸੀਂ ਨਿਊਜ਼ੀਲੈਂਡ ਮਿਲੇ ਸੀ ਪੰਜ ਛੇ ਸਾਲ ਪਹਿਲਾਂ, ਠੀਕ ਆ।
ਓ ਹੂੰ।
ਉਹਨੂੰ ਪੰਜ ਸਾਲ ਨਿਊਜ਼ੀਲੈਂਡ ਮਿਲਿਆ ਨੂੰ ਹੋ ਗਏ।
ਜੀ।
ਅੱਜ ਤੱਕ ਜੇ ਨਿਊਜ਼ੀਲੈਂਡ ਅਸੀਂ ਜਿਹੜੀ ਫੋਟੋ ਖਿੱਚੀ ਸੀਗੀ, ਇਹਦੀ WhatsApp ਦੀ ਫੋਟੋ 'ਤੇ ਉਹੀ ਡੀ ਪੀ ਆ।
ਹੂੰ।
ਨਾ ਇਹਨੇ ਆਪਣੀ ਵਾਈਫ ਦੀ ਲਾਈ, ਨਾ ਇਹਨੇ ਆਪਣੇ ਬੱਚੇ ਦੀ ਲਾਈ, ਨਾ ਇਹਨੇ ਆਪਦੇ ਘਰਦਿਆਂ ਦੀ ਫੋਟੋ ਲਾਈ। ਇਹਨੂੰ ਨਹੀਂ ਪਤਾ ਵੀ ਮੈਂ ਚੀਜ਼ ਨੋਟਿਸ ਕੀਤੀ ਆ।
ਉਹ 'ਚ ਮੈਂ ਵੀ ਬੜਾ ਸੋਹਣਾ ਲੱਗਣ ਡਿਆ ਨਾ, ਤਾਂ ਲਾਈ ਆ।
ਤੇ ਇੱਕ ਹੋਰ ਚੀਜ਼,
ਹਾਸਾ ਭਾਈ ਦਾ ਕਾਫੀ ਆਈਕਨ ਆਈਕੋਨਿਕ ਹੈ, ਨਾਈਸ, ਓਕੇ।
ਇਹ ਥੋੜਾ ਹਾਸਾ ਥੋੜਾ
ਤੇ ਨਾ ਇੱਕ ਹੋਰ ਚੀਜ਼, ਇਹਨੇ ਨਾ ਕਾਰ ਲਈ, ਇਹਨੇ ਨਿਊਜ਼ੀਲੈਂਡ ਸੀਗਾ ਜਦੋਂ, ਇਹਨੇ ਤੇ ਇਹਦੀ ਵਾਈਫ ਨੇ ਕਾਰ ਖਰੀਦੀ, ਤੇ ਕਾਰ ਖਰੀਦਣ ਗਏ ਸ਼ੋਰੂਮ, ਇਹਨਾਂ ਨੇ ਆਡੀ ਲਈ ਸੀ ਕਿ ਮਰਸੀਡੀਜ਼ ਲਈ ਸੀ?
ਅੱਛਾ।
ਆਡੀ ਲਈ ਸੀ ਇਹਨਾਂ ਨੇ, ਹਨਾ।
ਓਕੇ।
ਤੇ ਇਹਨੇ ਮੈਨੂੰ ਵੀਡੀਓ ਕਾਲ ਤੇ ਵੀਡੀਓ ਕਾਲ, ਵੀਡੀਓ ਕਾਲ ਤੇ ਵੀਡੀਓ ਕਾਲ, ਮੈਨੂੰ
ਹੂੰ।
ਪਹਿਲੀ ਵਾਰੀ ਦੀ।
ਪੰਦਰਾਂ ਵੀਹ ਵੀਡੀਓ ਕਾਲਾਂ ਲਾਤੀਆਂ।
ਹੂੰ।
ਮੈਂ ਕਿਹਾ ਪਤਾ ਨਹੀਂ ਬੰਦਾ ਮੈਨੂੰ ਇੰਨੀਆਂ ਕਾਲਾਂ ਕਿਉਂ ਕਰੀ ਜਾਂਦਾ। ਮੈਂ ਸੁ- ਸੁੱਤਾ ਸੀਗਾ, ਮੈਂ ਨੀਂਦ 'ਚ ਉੱਠਿਆ, ਮੈਂ ਕਿਹਾ ਹਾਂ ਵੀ ਕੀ ਗੱਲ ਹੋ ਗਈ।
ਹੂੰ।
ਅੱਗੇ ਭਰਜਾਈ ਨੇ ਫੋਨ ਚੱਕ ਲਿਆ, ਕਹਿੰਦੀ ਵੀਰ ਜੀ ਇੱਕ ਵਾਰੀ ਗੱਲ ਕਰ ਲਓ ਭਾਜੀ ਨਾਲ, ਮੈਂ ਗੱਡੀ ਦੇ ਬਾਹਰ ਖੜੀ ਹਾਂ।
ਹੂੰ। <laughs>